ਹਾਂ ਜੀ ਅੱਜ ਕੀ ਬਣਿਆ ਮੀਟਿੰਗਾਂ ਦਾ ਅੱਜ ਦੀ ਮੀਟਿੰਗ ਟ੍ਰਾਂਸਪੋਰਟ ਮਿਨਿਸਟਰ ਵੱਲੋਂ ਬੁਲਾਈ ਗਈ ਸੀ ਜਿਸ ਮੀਟਿੰਗ ਦੇ ਵਿੱਚ ਪਰਸੋਨਲ ਦੇ ਵਿੱਚੋਂ ਭਾਗਦੇ ਅਧਿਕਾਰੀਆਂ ਸਮੇਤ ਮੀਟਿੰਗ ਹੋਈ ਹੈ ਉਸ ਮੀਟਿੰਗ 'ਚ ਪਹਿਲੀ ਗੱਲ ਸੀ ਕਿ ਪਾਲਿਸੀ ਜਿਹੜੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਲੀ ਤੇ ਆਊਟਸੋਰਸਿੰਗ ਨੂੰ ਕੰਟਰੈਕਟ ਤੇ ਲੈਣਾ ਹੈ ਉਹਨੂੰ ਗੰਭੀਰਤਾ ਨਾਲ ਵਿਚਾਰਿਆ ਗਿਆ ਜਿੰਦੇ ਵਿੱਚ ਜਿਹੜੇ ਕਾਗਜ਼ ਦਿੱਤੇ ਗਏ ਸੀ ਨਗਰ ਨਿਗਮ ਦੇ ਤੇ ਕੌਸ਼ਨ ਵਿਭਾਗ ਦੇ ਹਰਿਆਣੇ ਦੇ ਆਊਟਸੋਰਸਿੰਗ ਨੂੰ ਕੰਟਰੈਕਟ ਤੇ ਕਰ ਲਈ ਉਹਨਾਂ ਨੂੰ ਪਰਸਨਲ ਵਿਭਾਗ ਨੂੰ ਭੇਜ ਕੇ ਪਰਸਨਲ ਵਿਭਾਗ ਕੋਲੋਂ ਪਾਲਿਸੀ ਕੱਢ ਕੇ ਉਸ ਪਾਲਿਸੀ ਤਹਿਤ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਲੈਣ ਦੀ ਗੱਲਬਾਤ ਚੱਲੀ ਆ ਜਿਹੜੇ ਕੰਟਰੈਕਟ ਤੇ ਕਰਨੇ ਸੀ ਮੁਲਾਜ਼ਮ ਕੰਟਰੈਕਟ ਵਾਲੇ ਰੈਗੂਲਰ ਕਰਨੇ ਸੀ 60% ਪੋਸਟਾਂ ਰੱਖ ਕੇ ਉਸ ਗੱਲ ਤੇ ਸਹਿਮਤੀ ਜਿਵੇਂ ਬਣੀ ਸੀ ਉਸੇ ਤਰੀਕੇ ਨਾਲ ਹੀ ਸਹਿਮਤੀ ਬਣੀ ਹੋਈ ਆ ਸੋ ਨਾਲ ਦੀ ਨਾਲ ਜਿਹੜੀਆਂ ਦੂਸਰੀਆਂ ਮੰਗਾਂ ਸੀ ਕਿ ਟਰਾਂਸਪੋਰਟ ਮਿਨਿਸਟਰ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ 16 ਤਰੀਕ ਦੀ ਮੀਟਿੰਗ ਜਾਂ 16 ਤੋਂ ਮੀਟਿੰਗ ਤੋਂ ਬਾਅਦ ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਹਰ ਕੀਤੇ ਹੋਏ सस्पेंड ਕੀਤੇ ਹੋਏ ਜਾਂ पीआरटीसी ब्लैक लिस्ट ਆ ਉਹਨਾਂ ਮੁਲਾਜ਼ਮਾਂ ਨੂੰ ਬਹਾਲ ਕਰਨ ਦੀ ਗੱਲ ਸੀ ਉਹਦੇ ਵਾਸਤੇ ਜਿਹੜੇ ਟ੍ਰਾਂਸਪੋਰਟ ਸੈਕਟਰੀ ਉਹਨਾਂ ਨੇ ਸਮਾਂ ਮੰਗਿਆ ਵੀ ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਬੁਲਾ ਕੇ ਤੁਹਾਡੀ ਸਹਿਮਤੀ ਨਾਲ ਮੈਂ ਆਰਡਰ ਕੱਢੂਗਾ ਕਿਉਂਕਿ ਜੇ ਮੈਂ ਆਰਡਰ ਕਰਤੇ ਕਿਉਂਕਿ ਜਿਹੜੇ ਵਿਭਾਗ ਲੋਗੇ ਉਹ 13 14 ਮੁਲਾਜ਼ਮ ਬਹਾਲ ਕਰਨ ਦੀ ਪ੍ਰੋਪੋਜ਼ਲ ਗਈ ਆ ਜੋ 13 14 ਕਰਦੇ ਆ ਤੁਸੀਂ ਫਿਰ ਵਿਰੋਧ ਕਰੋਗੇ ਫਿਰ ਮੰਨ ਕਰੋਗੇ ਉਹਦੇ ਵਾਸਤੇ ਤੁਹਾਡੇ ਕੋਲ ਪ੍ਰੋਪੋਜ਼ਲ ਲੈ ਕੇ ਸਾਰੇ ਮੁਲਾਜ਼ਮਾਂ ਨੂੰ ਬਹਾਲ ਕਰਨ ਦੀ ਕਿਵੇਂ ਵੱਧ ਤੋਂ ਵੱਧ ਬੈਨੀਫਿਟ ਮਿਲਦਾ ਉਹਦੇ ਵਾਸਤੇ ਇੱਕ ਅੱਧੇ ਦਿਨ ਦੇ ਵਿੱਚ ਤੁਹਾਨੂੰ ਬੁਲਾ ਕੇ ਸਾਰੀ ਪ੍ਰੋਪੋਜ਼ ਜਿਹੜੇ ਮੁਲਾਜ਼ਮ ਬਲੈਕਲਿਸਟ ਕੀਤੇ ਜਾਂਦੇ ਆ ਕੰਡੀਸ਼ਨਾਂ ਲਾਈਆਂ ਉਹਨਾਂ ਕੰਡੀਸ਼ਨਾਂ 'ਚ ਸੋਧ ਦੀ ਗੱਲ ਸੀ ਜਿਹੜੀ ਉਹ ਸੋਧ ਵਾਸਤੇ ਐਮ ਡੀ ਪੀਆ ਆਰਟੀਸੀ ਤੇ ਪਨਬਸ ਵੱਲੋਂ ਸਲਾਹ ਦਿੱਤੀ ਕਿ ਤੇ ਨਾਲ ਦੀ ਨਾਲ ਪੀਆਰਟੀਸੀ ਦੇ ਰਮਨ ਕੁਮਾਰ ਜੀ ਆਵਾ ਤੇ ਪਨਬਸ ਦੇ ਜਿਹੜੇ ਏਡਿਓ ਨੇ ਰਜੀਵ ਕੁਮਾਰ ਦਿੱਤਾ ਦੋਨਾਂ ਦੀ ਡਿਊਟੀ ਲਾਈ ਗਈ ਕਿ ਦੋਨੋਂ ਜਥੇਬੰਦੀ ਦੀ ਸਹਿਮਤੀ ਨਾਲ ਐਸ ਆਫ ਦੇਦੇ ਵਿੱਚ ਉਹ ਤਿਆਰ ਕਰਕੇ ਕੰਡੀਸ਼ਨਾਂ 'ਚ ਸੋਧ ਤੇ ਨਾਲ ਦੀ ਨਾਲ ਲਾਗੂ ਕਰਨਗੇ ਸੋ ਪੁਰਾਣੇ ਪੱਤਰ ਵੀ ਸਾਰੇ ਦਿਖਾਏਗੇ ਕਿ ਪਹਿਲਾਂ ਤੁਸੀਂ ਇਹ ਸਾਰਾ ਕੁਝ ਵੇਖ ਚੁੱਕੇ ਹੋ, ਬਾਅਦ ਚੁੱਕੇ ਹੋ, ਵਾਰ-ਵਾਰ ਉਹੀ ਗੱਲ ਕਰਦੇ ਹੋ। ਪਰੰਤੂ ਟਰਾਂਸਪੋਰਟ ਸੈਕਟਰੀ ਵੱਲੋਂ ਸਪਸ਼ਟ ਕੀਤਾ ਗਿਆ ਕਿ ਸਾਡੇ ਵੱਲੋਂ ਕਲੀਅਰ ਹੈ ਕਿ ਜੋ ਚੀਜ਼ ਅਸੀਂ ਕਹਿ ਰਹੇ ਹਾਂ ਉਹ ਲਾਗੂ ਕਰਾਂਗੇ। ਸੋ ਅਸੀਂ ਉਹਨਾਂ ਨੂੰ ਹਵਾਲਾ ਵੀ ਦਿੱਤਾ ਵੀ ਪਿਛਲੀ ਮੀਟਿੰਗ 'ਚ ਟਰਾਂਸਪੋਰਟ ਮੰਤਰੀ ਨੇ ਵੀ ਇਹ ਚੀਜ਼ ਮੰਨੀ ਸੀ। ਪਰੰਤੂ ਉਹਨਾਂ ਵੱਲੋਂ ਅੱਜ ਕਹਿ ਸਕਦੇ ਕਿ ਬੜੀ ਨਿਮਰਤਾ ਨਾਲ ਸਪਸ਼ਟ ਕੀਤਾ ਗਿਆ ਕਿ ਤੁਹਾਨੂੰ ਪੁੱਛੇ ਬਿਨਾ ਕੋਈ ਵੀ ਹੱਲ ਨਹੀਂ ਕੀਤਾ ਜਾਏਗਾ। ਨਾਲ ਦੀ ਨਾਲ ਇਹ ਹਫ਼ਤੇ ਦਾ ਟਾਈਮ ਲਿਆ ਗਿਆ। ਹਫ਼ਤੇ ਦੇ ਵਿੱਚ ਉਹ ਟਰਾਂਸਪੋਰਟ ਮੰਤਰੀ ਤੇ ਵਿੱਤ ਮੰਤਰੀ ਪੰਜਾਬ ਉਹਨਾਂ ਨਾਲ ਮੀਟਿੰਗ ਕਰਾਉਣ ਦਾ ਵੀ ਨਾਲ ਦੀ ਨਾਲ ਜਿਹੜੀਆਂ ਮੰਗਾਂ ਉਹ ਇੱਕ ਹੋਰ ਮੰਗ ਸੀ ਕਿ ਕਿਲੋਮੀਟਰ ਸਕੀਮ ਬੱਸ ਜਿਹੜੀ ਆ ਉਹ ਪੀਆਰਟੀਸੀ ਦੇ ਪਣ ਬੱਸ ਜਿਹੜੀ ਪਾਈ ਜਾ ਰਹੀ ਹੈ ਉਹ ਘਾਟੇਵੰਦ ਸੌਦਾ ਨੂੰ ਰੱਦ ਕੀਤਾ ਜਾਵੇ ਟੈਨਰ ਤੋਂ ਉਹਦੇ ਸਬੰਧੀ ਉਹਨਾਂ ਵੱਲੋਂ ਲਿਖਤੀ ਰੂਪ ਦੇ ਵਿੱਚ ਮੰਗਿਆ ਗਿਆ ਕਿ ਦੋ ਦਿਨਾਂ ਦੇ ਵਿੱਚ ਵਿੱਚ ਕਹਿੰਨ ਤੋਂ ਬਾਅਦ ਬੁੱਧਵਾਰ ਦੁਬਾਰਾ ਮੀਟਿੰਗ ਐਮਡੀ ਪੀਆਰਟੀਸੀ ਤੇ ਪਣ ਬੱਸ ਨਾਲ ਤੈਅ ਕਰਾਈਗੀ ਕਿ ਉੱਥੇ ਲਿਖਤੀ ਰਿਪੋਰਟ ਜਿਹੜੀ ਆ ਉਹ ਜਥੇਬੰਦੀ ਦੇ ਸੁਝਾਅ ਲੈ ਕੇ ਕਿਹੜੀ-ਕਿਹੜੀ ਚੀਜ਼ 'ਚ ਘਾਟੇਵੰਦ ਸੌਦਾ ਉਹ ਲਿਖਤੀ ਰਿਪੋਰਟ ਸੈਕਟਰੀ ਕੋ ਭੇਜੀ ਜਾਏਗੀ ਤੇ ਬੁੱਧਵਾਰ ਤੋਂ ਬਾਅਦ ਵੀਰਵਾਰ ਜਾਂ ਬੁੱਧਵਾਰ ਸ਼ਾਮ ਨੂੰ ਉਹਨਾਂ ਨੇ ਕਿਹਾ ਵੀ ਸੋ ਇਸ ਗੱਲ ਤੋਂ ਸਪਸ਼ਟ ਕਰਦਾ ਕਿ ਪੀਆਰਟੀਸੀ ਦੇ ਐਮ ਡੀ ਨੇ ਵੀ ਮੰਨਿਆ ਕਿ ਕਿਲੋਮੀਟਰ ਸਕੀਮ ਬੱਸ ਜਿਹੜੀ ਵਾਲਵੋ ਆ ਉਹ ਲਗਭਗ 12-13 ਰੁਪਏ ਘਾਟਾ ਪਾ ਰਹੀ ਹੈ ਤੇ ਜਿਹੜੀ ਐਚਪੀਐਸਸੀ ਉਹ ਸਿਰਫ 3 ਰੁਪਏ ਮਨਾਪੇ ਚੱਲਦੀ ਪਈ ਹੈ ਕਹਿਣ ਤੋਂ ਭਾਵੇਂ ਉਹ ਘਾਟੇਵੰਦ ਸੌਦਾ ਹੀ ਆ ਉਹਨੂੰ ਰੱਦ ਕਰਨ ਲਈ ਵੀ ਸਹਿਮਤੀ ਬਣੀ ਹੈ ਕਿ ਉਹ ਬੁੱਧਵਾਰ ਨੂੰ ਮੀਟਿੰਗ ਕਰਕੇ ਉਹਨੂੰ ਰੱਦ ਕੀਤਾ ਜਾਏਗਾ ਸੋ ਜਥੇਬੰਦੀ ਵੱਲੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਕ ਰੱਖਦੇ ਹੋਏ ਨਾਲ ਦੀ ਨਾਲ ਦੂਸਰੀਆਂ ਮੰਗਾਂ ਜਿਹੜੀਆਂ ਆਪਣੀਆਂ ਚਲਦੀਆਂ ਆ ਰਹੀਆਂ ਹਨ ਅੰਤਰ ਉਹਨਾਂ ਨੂੰ ਮੰਤਰੀ ਦੀ ਮੀਟਿੰਗ ਵਿੱਚ ਨਵੇੜਨ ਦੀ ਗੱਲ ਕੀਤੀ ਗਈ ਆ ਸੋ ਇਹਨਾਂ ਕਿ 4 ਤਰੀਕ ਤੱਕ ਕਹਿਣ ਤੋਂ ਭਾਵ ਕਿ ਟੈਂਡਰ ਰੱਦ ਕਰਨ ਦੀ ਬੁੱਧਵਾਰ ਗੱਲ ਕੀਤੀ ਗਈ ਜੇ ਬੁੱਧਵਾਰ ਰੱਦ ਨਹੀਂ ਕੀਤਾ ਜਾਂਦਾ ਤਾਂ 4 ਤਰੀਕ ਤੱਕ ਜਿਹੜੇ ਪ੍ਰੋਗਰਾਮੇ ਪੋਸਟਪਨ ਕੀਤੇ ਜਾਂਦੇ ਆ 4 ਤਰੀਕ ਸੋਮਵਾਰ ਨੂੰ ਦੁਬਾਰਾ ਪਹਿਲੇ ਟਾਈਮ ਤੋਂ ਬਿਨਾਂ ਕਿਸੇ ਮੀਟਿੰਗ ਤੋਂ ਜੇਕਰ ਸਰਕਾਰ ਨੇ ਨਾ ਮੰਗਾਂ ਤਾਂ ਜਿਹੜਾ ਸਹਿਮਤੀ ਜਿਤਾਈ ਜਾਂਦੀ ਤੇ ਹੱਲ ਨਹੀਂ ਹੁੰਦਾ ਤਾਂ 4 ਤਰੀਕ ਨੂੰ ਸੋਮਵਾਰ ਤੋਂ ਪਹਿਲੇ ਟਾਈਮ ਤੋਂ ਬੰਦ ਕੀਤਾ ਜਾਏਗਾ ਉਨੀ ਦੇਰ ਤੱਕ ਸਾਰੇ ਪ੍ਰੋਗਰਾਮ ਪੋਸਟਪਨ ਕੀਤੇ ਜਾਂਦੇ ਆ ਕਿਉਂਕਿ ਮੀਟਿੰਗ ਵਿੱਚ ਲਗਭਗ ਇਹ ਹਾਲਾਤ ਬਣੇ ਆ ਕਿ ਮੀਟਿੰਗ ਦੇ ਵਿੱਚ ਸਰਕਾਰ ਜਿਹੜੀ ਆ ਪਿਛਲੇ 1 ਸਾਲ ਤੋਂ ਮੀਟਿੰਗ ਵਾਲੇ ਪਾਸੇ ਨਹੀਂ ਸੀ ਚੱਲੀ ਜਾਂ ਪਾਲਸੀ ਨੂੰ ਲਾਗੂ ਕਰਨ ਵਾਲੇ ਪਾਸੇ ਨਹੀਂ ਸੀ ਚੱਲੀ ਅੱਜ ਜੋ ਪਾਲਸੀ ਨੂੰ ਲਾਗੂ ਕਰਨ ਵਾਲੇ ਪਾਸੇ ਕਿਤੇ ਨਾ ਕਿਤੇ ਚੱਲੀ ਆ ਸੋ ਵਰਕਰ ਸਾਥੀਓ ਨੂੰ ਵੀ ਲਿਆ ਕਿ ਜਿਹੜੇ ਪ੍ਰੋਗਰਾਮ ਲਿਖੇ ਗਏ ਆ ਉਹ ਪ੍ਰੋਗਰਾਮ ਸੂਬਾ ਕਮੇਟੀ ਨੇ ਕੁਛ ਨਾ ਕੁਛ ਵਿਚਾਰ ਕੇ ਲਿਖੇ ਜਾਂਦੇ ਆ ਤਾਂ ਜੋ ਜਿਹੜੇ ਪ੍ਰੋਗਰਾਮਾਂ ਦੇ ਹਾਲਾਤ ਨੇ ਉਹਨਾਂ ਹਾਲਾਤਾਂ ਅਨੁਸਾਰ ਸਰਕਾਰ ਵੀ ਹੱਲ ਕੱਢਣ ਵਾਲੇ ਪਾਸੇ ਤੁਰੇ ਤੁਰੇ ਤੇ ਆਪਾਂ ਵੀ ਉਹਨੂੰ ਸਮਾਂ ਦਈਏ ਸੋ ਸਮਾਂ ਦੇਖ ਕੇ ਅਗਲੇ ਹਫਤੇ ਦਾ ਆਪਾਂ ਆਪਣੇ ਪ੍ਰੋਗਰਾਮ ਪੋਸਟਪੋਨ ਕੀਤੇ ਆ ਸੋ ਸਾਰੇ ਸਾਥੀ ਕੱਲ ਨੂੰ ਆਪਣੀ ਡਿਊਟੀ ਕਰਨਗੇ ਤੇ ਜਿਹੜੀਆਂ ਮੀਟਿੰਗਾਂ ਅਗਲੇ ਹਫਤੇ ਦੀਆਂ ਮੀਟਿੰਗਾਂ ਕੀਤੀਆਂ ਜਾਣਗੀਆਂ ਇਸ ਹਫਤੇ ਦੇ ਵਿੱਚ ਵਿੱਚ ਜੇ ਹੱਲ ਨਹੀਂ ਨਿਕਲਦਾ ਤਾਂ ਅਗਲਾ ਐਲਾਨ ਹੋ ਸਕਦਾ ਬੁੱਧਵਾਰ ਤੋਂ ਬਾਅਦ ਜਿਹੜਾ ਉਹ ਸਪਸ਼ਟ ਕੀਤਾ ਜਾਏਗਾ ਧੰਨਵਾਦ